ਇੰਨਾ ਕੁ ਪੈਸਾ ਪਿਆ ਵੀ ਚਲੋ ਇਹਨੂੰ ਕੰਟੀਨਿਊ ਕਰ ਲਈਏ, ਵਿਆਜ ਆਉਂਦਾ ਰਹੂ, ਜੋ ਵੀ ਪ੍ਰੋਫਿਟ ਆਉਂਦਾ ਰਹੂਗਾ। ਉਸ ਦੇ ਮੁਤਾਬਕ 90,000 ਦੇ ਮੇਰੇ ਸਬਸਕ੍ਰਿਪਸ਼ਨ ਸੀ, 50,000 ਦਾ ਮੇਰੇ ਸ਼ੇਅਰ ਸੀ 30,000 ਦੇ ਮੇਰੇ ਡਿਵੀਡੈਂਡ ਸੀ।
ਜੀ।
ਲੇਕਿਨ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਹੋ ਜਾਣਾ ਸਾਡੇ ਨਾਲ। ਤੇ ਜਦੋਂ ਮੈਂ ਰੈਣਾ ਜੀ ਕੋਲੋਂ ਰਿਕਾਰਡ ਪੁੱਛਿਆ ਤਾਂ ਉਹ ਕਹਿੰਦੇ ਸਾਰਾ ਤੁਹਾਡਾ 23,000 ਹੈ ਖਾਤੇ। ਜਿਹੜੀ ਮੈਨੂੰ 2019 'ਚ ਰਿਪੋਰਟ ਮਿਲੀ ਹੈ, ਉਸ ਦੇ ਮੁਤਾਬਕ 90,000 ਦੇ ਮੇਰੇ ਸਬਸਕ੍ਰਿਪਸ਼ਨ ਸੀ, 50,000 ਦਾ ਮੇਰੇ ਸ਼ੇਅਰ ਸੀ 30,000 ਦੇ ਮੇਰੇ ਡਿਵੀਡੈਂਡ ਸੀ।
ਜੀ। ਜੀ।
ਔਰ ਜਦੋਂ ਮਤਲਬ ਕਿ ਮੈਂ ਜਦੋਂ ਰਿਟਾਇਰਮੈਂਟ ਹੋਈ ਤਾਂ ਮੈਂ ਸੁਸਾਇਟੀ ਤੋਂ ਆਪਣੀ ਮੈਂਬਰਸ਼ਿਪ ਵਾਪਸ ਨਹੀਂ ਲਈ।
ਜੀ।
ਮੈਂ ਚਲੋ ਚੱਲਦੀ ਹੈ ਚੱਲੀ ਜਾਣ ਦੇ, ਲੇਕਿਨ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਸ ਤਰ੍ਹਾਂ ਹੋ ਜਾਣਾ ਸਾਡੇ ਨਾਲ। ਤੇ ਜਦੋਂ ਮੈਂ ਰੈਣਾ ਜੀ ਕੋਲੋਂ ਰਿਕਾਰਡ ਪੁੱਛਿਆ ਤਾਂ ਉਹ ਕਹਿੰਦੇ ਸਾਰਾ ਤੁਹਾਡਾ 23,000 ਹੈ ਖਾਤੇ 'ਚ।
90,000 ਦਾ 23,000 ਰਹਿ ਗਿਆ।
90 ਪਲੱਸ 50।
1,40,000।
ਪਲੱਸ 30।
170।
170।
170 ਦਾ ਕਿੰਨਾ ਰਹਿ ਗਿਆ?
23,000।
ਬਾਕੀ ਪੈਸਾ ਕਿੱਥੇ ਗਿਆ?
ਬਾਕੀ ਪੈਸਾ ਉਹਨਾਂ ਨੇ ਖਾ ਲਿਆ, ਐਸਪੀ ਸਿੰਘ ਜੀ ਨੇ।
ਸਰ, ਇਹ ਫਿਰ ਅੱਗੇ ਦੀ ਕਾਰਵਾਈ ਤੁਸੀਂ ਵੱਡੇ ਅਫਸਰਾਂ ਦੇ ਅਮਲ 'ਚ ਲਿਆਂਦੀ?
ਮੈਂ ਤਾਂ ਮੈਂਬਰਸ਼ਿਪ ਵਿਡਰਾ ਨਹੀਂ ਨਾ ਕਰਾਈ ਆਪਣੀ।
ਜੀ।
ਮੇਰਾ ਤਾਂ ਪੈਸਾ ਪਿਆ ਹੀ ਹੈ ਨਾ ਇਹਦੇ 'ਚ society।
ਨਹੀਂ, ਇੱਕ ਪਾਸੇ ਤਾਂ ਕਹਿੰਦੇ ਜੀ ਜਦੋਂ ਰਿਟਾਇਰਮੈਂਟ ਹੋ ਜਾਂਦੀ ਹੈ, ਉਸ ਤੋਂ ਬਾਅਦ ਲੋਨ ਨਹੀਂ ਦਿੰਦੇ, ਪਰ ਉਹ ਲੋਨ ਤਾਂ
ਆਪਸ਼ਨ ਹੁੰਦੀ ਹੈ ਨਾ ਸਰ ਆਪਣੀ।
ਸਰ, ਉਹ ਪੈਸਾ ਗਿਆ ਕਿੱਥੇ ਫਿਰ? ਤੁਸੀਂ ਉਹ ਵੱਡੇ ਜਿਹੜੇ ਅਫਸਰ ਹੈਗੇ, ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਾਮਲਾ?
ਸਾਨੂੰ ਤਾਂ ਕੋਈ ਸਟੇਟਮੈਂਟ ਹੀ ਨਹੀਂ ਦਿੱਤੀ ਜੀ ਉਹਨਾਂ ਨੇ।
ਅੱਛਾ।
ਪ੍ਰੂਫ ਨਹੀਂ ਹੈਗਾ ਨਾ।
ਇੰਨਾ ਕੁ ਪੈਸਾ ਪਿਆ ਵੀ ਚਲੋ ਇਹਨੂੰ ਕੰਟੀਨਿਊ ਕਰ ਲਈਏ, ਵਿਆਜ ਆਉਂਦਾ ਰਹੂ, ਜੋ ਵੀ ਪ੍ਰੋਫਿਟ ਆਉਂਦਾ ਰਹੂਗਾ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਕੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਮਤਲਬ ਕਿ ਐਸਪੀ ਸਿੰਘ ਜੀ ਨੂੰ, ਜਿਨ੍ਹਾਂ ਨੇ ਇੰਨਾ ਐਡਾ ਵੱਡਾ ਸਟਾਫ ਮੈਂਬਰਾਂ ਨਾਲ ਘਪਲਾ ਕੀਤਾ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਡੀਆਰ ਸਾਹਿਬ ਨੂੰ, ਏਆਰ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਸੌਰਟ ਆਊਟ ਕੀਤਾ ਜਾਵੇ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੈਂ ਆਨੰਦ ਕੁਮਾਰ।
ਜੀ ਸਰ, ਕੀ ਮੈਟਰ ਕੀ ਹੈ, ਅੱਜ ਦਾ ਪ੍ਰੈਸ ਕਾਨਫਰੰਸ ਰੱਖੀ ਹੈ?
ਮੈਂ ਸੁਸਾਇਟੀ ਦੇ ਮੈਂਬਰ ਹਾਂ ਜੀ 2006-7 ਤੋਂ।
ਜੀ।
ਤੇ 2016-17 ਤੱਕ ਠੀਕ ਠਾਕ ਚੱਲਦੀ ਪਈ ਸੀ ਜੀ। 2018-19 ਚ ਮੇਰਾ ਜਿਹੜੀ ਮੈਨੂੰ ਸਟੇਟਮੈਂਟ ਮਿਲੀ ਹੈ, ਉਹ 4.5 ਲੱਖ ਰੁਪਇਆ ਮੇਰਾ ਸੁਸਾਇਟੀ ਕੋਲ ਸੀ।
ਜੀ।
ਉਸ ਤੋਂ ਬਾਅਦ ਮੇਰੀ ਟ੍ਰਾਂਸਫਰ J&K ਹੋ ਗਈ, ਮੈਂ ਜੰਮੂ ਚਲਾ ਗਿਆ ਔਰ ਮੈਂ ਕੰਟਰੀਬਿਊਸ਼ਨ ਆਪਣੀ ਮੇਰੀ ਬੰਦ ਹੋ ਗਈ। 19 ਚ ਮੈਂ ਜੁਆਇਨ ਕੀਤਾ, ਅਗਸਤ 19 ਵਿੱਚ ਦੁਬਾਰਾ ਵਾਪਸ ਕੰਟਰੀਬਿਊਸ਼ਨ ਮੈਂ ਦੁਬਾਰਾ ਆਪਣੀ ਸ਼ੁਰੂ ਕੀਤੀ।
ਜੀ।
ਔਰ ਮੇਰਾ 4.5 ਲੱਖ ਪਹਿਲਾਂ ਹੀ ਪਿਆ ਸੀ, ਉਹਦੇ ਉੱਪਰ ਵਿਆਜ ਵੀ ਮਿਲਦਾ ਹੋਏਗਾ ਥੋੜਾ ਬਹੁਤ, ਮਤਲਬ ਜ਼ਿਆਦਾ ਹੋਣਾ ਚਾਹੀਦਾ ਸੀ।
ਤੇ ਮੈਨੂੰ ਜਿਹੜੀ ਇਹਨਾਂ ਨੇ ਪੁਰਾਣੇ ਸੈਕਟਰੀ ਸਾਹਿਬ ਨੇ ਸਟੇਟਮੈਂਟ ਦਿੱਤੀ ਆ 31 ਮਾਰਚ 2020 ਦੀ, ਉਹਦੇ ਵਿੱਚ ਉਹਨਾਂ ਨੇ ਮੈਨੂੰ 4,32,000 ਪਲੱਸ ਜਿਹੜਾ ਮੇਰਾ ਇੰਟਰਸਟ ਬਣਦਾ ਸੀ ਉਹ ਦਿੱਤੀ। ਪਰ ਜਦੋਂ ਨਵੀਂ ਹੁਣ ਸੁਸਾਇਟੀ ਬਣੀ ਹੈ, ਸੈਕਟਰੀ ਸਾਹਿਬ ਇਹਨਾਂ ਕੋਲੋਂ ਆ ਕੇ ਆਡਿਟ ਰਿਪੋਰਟ ਉਸ ਟਾਈਮ ਦੀ ਦੇਖੀ ਗਈ 31 ਮਾਰਚ 2020 ਦੀ, ਉੱਥੇ ਮੇਰਾ ਬੈਲੈਂਸ 2,51,000 ਰੁਪਏ ਹੀ ਸ਼ੋ ਹੋ ਰਿਹਾ। ਨੈਕਸਟ ਈਅਰ 31 ਮਾਰਚ 2021 ਵਾਲੀ ਜਿਹੜੀ ਸੀ, ਉਹਦੇ ਵਿੱਚ ਮਤਲਬ ਮੈਨੂੰ ਜਿਹੜੀ ਸਟੇਟਮੈਂਟ ਦਿੱਤੀ ਗਈ 466 ਪਲੱਸ ਇੰਟਰਸਟ ਦੀ ਦਿੱਤੀ ਗਈ ਔਰ ਜੋ ਇਹਨਾਂ ਦੇ ਆਡਿਟ ਰਿਪੋਰਟ ਆ ਉਹਦੇ ਵਿੱਚ 2,71,000 ਦੀ ਮਤਲਬ ਸਟੇਟਮੈਂਟ ਮੇਰੀ ਬੋਲਦੀ ਪਈ ਹੈ। ਤੇ ਉਹਦੇ ਹਿਸਾਬ ਨਾਲ ਜੀ ਮੇਰਾ 2 ਤੋਂ 2.5 ਲੱਖ ਰੁਪਇਆ ਸੁਸਾਇਟੀ ਨੇ ਖਾਧਾ ਜੀ, ਪੁਰਾਣੇ ਜਿਹੜੇ ਅਹੁਦੇਦਾਰ ਸੀ, ਮੋਸਟ ਪ੍ਰੋਬੇਬਲੀ ਸੈਕਟਰੀ ਸਾਹਿਬ ਐਸਪੀ ਸਿੰਘ ਜੀ। ਤੇ ਅਸੀਂ ਚਾਹੁੰਦੇ ਹਾਂ ਜੀ ਇਹਦੀ ਇਨਕੁਆਇਰੀ ਪ੍ਰੋਪਰ ਹੋਵੇ, ਲੋਕਲ ਰਜਿਸਟਰਾਰ ਸਾਹਿਬ ਨੂੰ, ਅਸਿਸਟੈਂਟ ਰਜਿਸਟਰਾਰ, ਡਿਪਟੀ ਰਜਿਸਟਰਾਰ ਸਾਹਿਬ ਨੂੰ।
ਟੋਟਲ ਅਮਾਉਂਟ ਕਿੰਨੀ ਸਰ ਜਿਹੜਾ ਗਮਨ ਹੋਇਆ?
ਮੇਰੀ ਜੀ ਟੋਟਲ ਮੇਰੀ 455 ਸੀ।
ਤੁਹਾਡੇ ਇਕੱਲਿਆਂ ਦੀ?
ਹਾਂਜੀ, ਮੇਰੀ 4, ਬਾਕੀ ਤੇ ਜ਼ਿਆਦਾ ਸੁਸਾਇਟੀ ਦੀ ਤੇ ਕਾਫੀ ਨੁਕਸਾਨ ਹੋਇਆ।
ਸਰ, ਮੈਂ ਵਿਨੇ ਰੈਣਾ, cooperative BSNL cooperative society ਇਹਦਾ ਆਨਰੇਰੀ ਸੈਕਟਰੀ ਹਾਂ। ਸਾਡੀ ਇਹ ਕੋਆਪਰੇਟਿਵ ਸੁਸਾਇਟੀ 89 ਤੋਂ ਵਰਕ ਕਰ ਰਹੀ ਹੈ। ਇਹਦੇ ਵਿੱਚ ਅਸੀਂ ਆਪਣੇ BSNL ਦੇ ਮੁਲਾਜ਼ਮਾਂ ਨੂੰ ਲੋਨ ਵਗੈਰਾ ਦਿੰਦੇ ਹਾਂ ਅਤੇ ਉਹਨਾਂ ਦੇ ਕੋਈ ਪੈਸੇ ਜਮ੍ਹਾਂ ਹੁੰਦੇ ਨੇ। ਇਹਦਾ ਇਹ ਸੁਸਾਇਟੀ ਕੰਮ ਕਰਦੀ ਹੈ ਅਤੇ Punjab ਗੌਰਮੈਂਟ ਦੇ ਅੰਡਰ ਕੰਮ ਕਰਦੀ ਹੈ। 2021, 1/3/2021 ਨੂੰ ਨਵੀਂ ਕਮੇਟੀ ਦੀ ਚੋਣ ਹੋਈ ਸੀ ਅਤੇ ਅਸੀਂ ਉਸ ਚੋਣ ਦੇ ਵਿੱਚ ਚੁਣ ਕੇ ਆਏ ਸੀ, ਪਰ ਜਿਹੜੀ ਪੁਰਾਣੀ ਕਮੇਟੀ 27/2/2021 ਨੂੰ ਖਤਮ ਹੁੰਦੀ ਹੈ, ਉਸ ਸੁਸਾਇਟੀ ਨੇ ਸਾਨੂੰ ਅਜੇ ਤੱਕ ਵੀ ਚਾਰਜ ਨਹੀਂ ਦਿੱਤਾ। ਅਤੇ ਉਹ ਪੁਰਾਣੀ ਜਿਹੜੀ ਕਮੇਟੀ ਸੀ, ਉਹਦਾ ਆਨਰੇਰੀ ਸੈਕਟਰੀ ਸ਼੍ਰੀ SP Singh, Surinderpal Singh ਅਤੇ ਮਲਵਿੰਦਰ ਸਿੰਘ, ਇਹ ਦੋ ਬੰਦੇ ਆਥੋਰਾਈਜ਼ ਸੀ ਸਿਗਨੇਚਰ ਕਰਨ ਦੇ ਅਤੇ ਬੈਂਕ ਦੇ ਵਿੱਚੋਂ ਲੈਣ ਦੇਣ ਦੇ। ਉਹਨਾਂ
ਚਾਰਜ ਨਹੀਂ ਦਿੱਤਾ, ਚਾਰਜ ਨਾ ਦੇਣ ਦਾ ਕਾਰਨ?
ਚਾਰਜ ਨਾ ਦੇਣ ਦਾ ਸਰ ਸ਼ੁਰੂ ਦੇ ਵਿੱਚ ਤਾਂ ਕਾਰਨ ਇਹ ਸੀ ਵੀ ਇੱਕ ਕੇਸ ਲੱਗਿਆ ਹੋਇਆ ਸੀ ਮਾਨਯੋਗ DR ਸਾਹਿਬ ਕੋਆਪਰੇਟਿਵ ਸੁਸਾਇਟੀ, ਉਹਨਾਂ ਕੋਲ ਕੇਸ ਲੱਗਿਆ ਹੋਇਆ ਸੀ। ਉਸ ਕੇਸ ਦੇ ਕਰਕੇ ਇਹਨਾਂ ਨੇ ਸਾਡੀ ਅਹੁਦੇਦਾਰਾਂ ਦੀ ਵੰਡ 'ਤੇ ਰੋਕ ਲਗਾਈ ਹੋਈ ਸੀ ਮਾਨਯੋਗ DR ਸਾਹਿਬ ਨੇ। ਪਰ 26/11/2021 ਨੂੰ ਜਦੋਂ ਸਾਰੇ ਸਾਰੇ ਕੇਸ ਖਤਮ ਹੋ ਚੁੱਕੇ ਸੀ, ਉਸ ਤੋਂ ਬਾਅਦ ਅਸੀਂ ਅਹੁਦੇਦਾਰਾਂ ਦੀ ਵੰਡ 29/1/2022 ਨੂੰ ਕੀਤੀ।
ਖਤਮ ਹੋਣ ਦਾ ਮਤਲਬ ਤੁਸੀਂ ਬਰੀ ਹੋ ਚੁੱਕੇ ਸੀ ਕੇਸ?
ਨਹੀਂ, ਉਸ ਕੇਸ ਅਸੀਂ ਜਿੱਤ ਗਏ।
ਹਾਂ, ਜਿੱਤ ਗਏ ਤੁਸੀਂ, ਜਿੱਤ ਗਏ, ਠੀਕ ਹੈ।
ਕੇਸ ਅਸੀਂ ਜਿੱਤ ਗਏ, ਹਾਂਜੀ। ਕੇਸ ਸੁਸਾਇਟੀ ਜਿੱਤ ਗਈ ਅਤੇ ਉਹ 'ਤੇ ਮਤਲਬ ਜੋ ਵੀ ਸੀ ਸਟੇ, ਉਹ ਸਟੇ ਖਤਮ ਹੋ ਗਈ। ਪਰ ਉਸ ਤੋਂ ਬਾਅਦ ਜਿਹੜੇ ਇਹ ਇਨ ਬਿਟਵੀਨ ਇਹ ਲੋਕ ਪੈਸੇ ਕਢਵਾਉਂਦੇ ਰਹੇ, ਪੁਰਾਣੀ ਸੁਸਾਇਟੀ ਦੇ ਜਿਹੜੇ ਸੈਕਟਰੀ ਸੀ ਉਹ ਪੈਸੇ ਕਢਵਾਉਂਦੇ ਰਹੇ ਅਤੇ ਲਗਭਗ 32 ਲੱਖ ਦੀ ਇੰਬੈਜ਼ਲਮੈਂਟ ਗਮਨ ਹੋਇਆ। ਉਹਦੀ ਅਸੀਂ ਮਾਨਯੋਗ AR ਸਾਹਿਬ ਨੂੰ ਲਿਖ ਕੇ ਦਿੱਤਾ। ਉਹਨਾਂ ਨੇ ਉਹਦੀ ਇਨਕੁਆਇਰੀ ਕਰਾਈ ਅਤੇ ਇਹਨਾਂ ਨੂੰ ਦੋਸ਼ੀ ਪਾਇਆ, ਪੁਰਾਣੀ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਅਤੇ ਮਲਵਿੰਦਰ ਸਿੰਘ ਨੂੰ, ਅਤੇ ਉਹਨਾਂ ਨੇ ਮਾਨਯੋਗ CP commissioner ਸਾਹਿਬ ਨੂੰ ਲਿਖ ਕੇ ਦਿੱਤਾ। ਉਹਨਾਂ ਨੇ ਆਪਣੇ ਲੈਵਲ 'ਤੇ ਫਿਰ ਇਨਕੁਆਇਰੀ ਕੀਤੀ, ਇਨਵੈਸਟੀਗੇਸ਼ਨ ਕੀਤੀ।
ਨਹੀਂ, ਐਸਪੀ ਸਿੰਘ ਨੇ ਪੈਸੇ ਦਾ ਆਵਾਗਮਨ ਕੀਤਾ?
ਹਾਂਜੀ, ਉਹਨਾਂ ਨੇ ਬਿਲਕੁਲ।
ਕਿਸ ਤਰ੍ਹਾਂ?
ਉਹਨਾਂ ਨੇ ਬੈਂਕ ਦੇ ਵਿੱਚੋਂ ਪੈਸੇ ਕਢਾਏ, ਜਦੋਂ ਕਿ ਉਹ 1/3/2021 ਤੋਂ ਬਾਅਦ ਆਥੋਰਾਈਜ਼ ਨਹੀਂ ਸੀ ਬੈਂਕ ਦੇ ਵਿੱਚ ਕੁਝ ਵੀ ਦੇਣ ਲੈਣ ਦੇ, ਤਾਂ ਉਹਨਾਂ ਨੇ ਕੁਝ ਕੈਸ਼ ਪੈਸਾ ਕਢਾਇਆ, ਕੁਝ ਲੋਕਾਂ ਨੂੰ ਟਰਾਂਸਫਰ ਕੀਤੇ ਪੈਸੇ।
ਕਿਸ ਤਰ੍ਹਾਂ? ਓਕੇ।
ਤੇ ਉਹ ਫਿਰ ਪੈਸੇ ਦੀ ਉਹਨਾਂ ਨੇ 32 ਲੱਖ ਦੀ ਇੰਬੈਜ਼ਲਮੈਂਟ ਹੋਈ। ਉਹ ਇੰਬੈਜ਼ਲਮੈਂਟ 'ਚ ਉਹ ਦੋਸ਼ੀ ਪਾਏ ਗਏ। ਉਹਨਾਂ ਤੇ 16/6/2022 ਨੂੰ FIR number 162 ਦੇ ਤਹਿਤ ਉਹਨਾਂ ਤੇ FIR ਦਰਜ ਹੋਈ, ਜਿਹਦੇ ਵਿੱਚ ਮਲਵਿੰਦਰ ਸਿੰਘ ਉਹ ਤਾਂ ਅਰੈਸਟ ਹੋ ਗਏ, ਪਰ ਜਿਹੜੇ ਮੇਨ ਅਕਿਊਜ਼, ਜਿਹਨੂੰ ਅਸੀਂ ਮੇਨ ਅਕਿਊਜ਼ ਮੰਨਦੇ ਨੇ, ਕਿ ਅਕਿਊਜ਼ ਤਾਂ ਦੋਨੇ ਹੀ ਨੇ, ਤਾਂ ਮੇਨ ਜਿਹੜਾ ਹੈਗਾ ਸੀ ਐਸਪੀ ਸਿੰਘ, ਉਹ ਹਲੇ ਵੀ ਫਰਾਰ ਨੇ। ਉਹਨਾਂ ਨੇ ਸਾਨੂੰ ਫਿਰ ਰਿਕਾਰਡ ਦੇਣਾ ਕਿੱਥੋਂ ਸੀ ਜਦੋਂ ਫਰਾਰ ਹੋ ਗਏ? ਤਾਂ ਅਸੀਂ ਮਾਨਯੋਗ AR ਸਾਹਿਬ ਨੂੰ ਲਿਖ ਕੇ ਦਿੱਤਾ। ਉਹਨਾਂ ਨੇ ਕਮਿਸ਼ਨਰ ਸਾਹਿਬ ਦੇ ਥਰੂ, SDM ਸਾਹਿਬ ਦੇ ਥਰੂ ਸਾਨੂੰ ਇੱਥੇ ਪੋਜੈਸ਼ਨ ਲੈ ਕੇ ਦਿੱਤੀ। ਲੌਕ ਅਸੀਂ ਤੋੜ ਕੇ ਪ੍ਰੋਪਰ ਵੀਡੀਓਗ੍ਰਾਫੀ ਕਰਾਈ। 6 ਪੁਲਿਸ ਅਧਿਕਾਰੀ ਵੀ ਨਾਲ ਇੱਥੇ ਆਏ, ਉਹਨਾਂ ਦੇ ਸਾਹਮਣੇ ਅਸੀਂ ਪੋਜੈਸ਼ਨ ਲਈ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।